ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਬਠਿੰਡੇ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਟੌਪ ਕਲਾਸ ਐਚ ਐਫ ਤੇ ਜਰਸੀ ਕ੍ਰਾਸ ਦਿਖਾ ਦਿਆਂਗੇ। ਚੰਗੇ ਵਜਨ ਦੇ ਵਿੱਚ ਆ, ਕਿੰਨੇ ਕੁ ਦਿਨ ਕੱਢਦੀ ਆ ਬਾਈ ਜੱਗੀ ਤੋਂ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਕੱਢੂਗੀ, ਜਾਂ ਕਿਹੜਾ ਸੂਆ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇ ਦਾਂਗੇ। ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਹੋਊਗੀ, ਜਮਾ ਜਾਇਜ਼ ਰੇਟ ਹੋਊ ਜੀ। ਸਤਿ ਸ਼੍ਰੀ ਅਕਾਲ ਬਾਈ ਜੱਗੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਵਧੀਆ ਵੀਰੇ, ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਵੀਰੇ।
ਪਚੱਤਰ ਜ਼ੀਰੋ ਇਕਿਆਸੀ ਜ਼ੀਰੋ ਸਤਾਨਵੇਂ ਪਚਾਸੀ,
ਸ਼ਹਿਰ ਆਪਣਾ ਬਠਿੰਡਾ ਆ ਗਿਆ ਨਾ, ਸੇਵੀਆਂ ਰੋਡ ਤੇ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਠਿੰਡਾ ਹੀ।
ਬਠਿੰਡਾ ਸੀਵੀਆਂ ਰੋਡ ਵੀਰੇ, ਹਰਦੇਵ ਨੰਬਰ। ਹਾਂ
ਤੇ ਜੱਗੀ ਵੀਰੇ ਅੱਜ ਇੱਕ ਗਾਂ ਦਿਖਾਉਣੀ ਹੈਗੀ, ਇੱਕ ਗਾਂ ਦਿਖਾ ਰਹੇ ਆ।
ਹਾਂ ਵੀਰੇ, ਇੱਕ ਜ਼ਿਆਦਾ ਖਾਣੀ ਹੈ।
ਤੇ ਕਿਹੜਾ ਸੂਆ ਬਾਈ ਇਹ, ਕਿੰਨੇ ਕੁ ਦਿਨ ਕੱਟ ਜੂ ਬਾਈ?
ਤੀਜਾ ਸੂਆ ਰਹਿੰਦਾ ਸੁਣਦੀ ਆ ਬੂਟੇ ਬਾਈ ਇਹ। ਪੰਜ ਤੋਂ ਸੱਤ ਦਿਨ ਬਾਈ ਮਾਲਕਾਂ ਨੇ ਕਿਹਾ।
ਪੰਜ ਤੋਂ ਸੱਤ ਦਿਨ ਬਾਕੀ ਆ। ਤੇ ਕਿੰਨਾ ਕੁ ਦੁੱਧ ਕੱਢ ਸਕਦੀ ਆ ਬਾਈ ਇਹ?
ਚੌਵੀ ਪੱਚੀ ਕਿਲੋ ਦੀ ਬੂਟੇ ਓਟ ਲਈ ਅਗਲੇ ਨੇ।
ਓਕੇ, ਚੌਵੀ ਤੋਂ ਪੱਚੀ ਕਿਲੋ। ਬਾਕੀ ਜਿਹੜਾ ਇਹਦਾ ਲੇਵਾ ਉਹ ਦੱਸਦਾ ਵੀ ਦੁੱਧ ਇਹਨੇ ਕੱਢਣਾ ਹੀ ਕੱਢਣਾ।
ਹਾਂ, ਉਹ ਦੱਸਦਾ ਬਾਈ ਹੈਗੀ ਆ, ਦੇਊਗੀ ਇਹਨਾਂ।
ਤੇ ਦਿਨ ਕਿੰਨੇ ਬਾਕੀ ਆ ਬਾਈ?
ਪੰਜ ਤੋਂ ਸੱਤ ਦਿਨ ਲਈ ਬੂਟੇ।
ਪੰਜ ਤੋਂ ਸੱਤ ਦਿਨ ਬਾਕੀ। ਖੋਲੋ ਇਹਨੂੰ,
ਆਈ ਵੀਰੇ ਯਾਰ ਇੱਕ ਮਿੰਟ।
ਤੋਰਾ ਤਾਰਾ ਤੁਹਾਨੂੰ ਕਰਾ ਦਿੰਦੇ ਆ ਜੀ ਚੈੱਕ। ਚੰਗੀਆਂ ਚੋਂ ਆ ਗਈ। ਬਾਕੀ ਦੀ ਗੱਲ ਫੇਸ ਦੀ ਕੁਆਲਿਟੀ ਚੰਗੀ, ਥਣਾ ਥੁਣਾ ਦੀ ਬਣਾਵਟ ਬਹੁਤ ਚੰਗੀ ਆ। ਤੇ ਜੱਗੀ ਭਾਰ ਪਿੱਛੇ ਥਣਾ ਥੁਣਾ ਦੀ ਓਕੇ ਆ ਬਾਈ ਇਹ?
ਮੈਂ ਕਹਿੰਦਾ ਬਾਈ ਥਣਾ ਦੀ ਭਾਰ ਦੀ ਆਪਣੀ ਗਾਰੰਟੀ ਹੈ।
ਓਕੇ ਜੀ। ਤੇ ਬਾਕੀ ਚੰਗੇ ਵਜਨ ਵਾਲੀ ਆ ਗਈ ਹਨਾ, ਥਣ ਲੇਵੇ ਦੀ ਪੂਰੀ ਸਾਫ ਆ ਜੀ।
ਹਾਂ, ਇੱਧਰ ਨੂੰ ਨਹੀਂ ਵੀਰੇ, ਇੱਧਰ
ਆਹ ਦੇਖੋ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ, ਚੰਗੇ ਵਜਨ ਵਜੂਦ ਦੇ ਵਿੱਚ ਆ ਗਈ।
ਲੈ ਲੈ, ਸਿੱਧੀ ਲੈ ਜਾ।
ਲੈ ਚੱਲੋ, ਆਹ ਦੇਖੋ, ਮੋੜ ਲਿਓ ਜੀ, ਮੋੜ ਲਿਓ ਬਸ। ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ, ਬਾਕੀ ਦੇ ਚੰਗੀ ਵਜਨ ਵਜੂਦ ਦੇ ਵਿੱਚ।
ਬੰਦ ਨਹੀਂ ਅੰਦਰ ਬੰਦ ਬੰਦ
ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਹੈਗਾ।
ਬੰਦ ਬਸ ਬੰਦ।
ਬਾਕੀ ਥਣ ਲੇਵੇ ਦੀ ਪੂਰੀ ਸਾਫ ਆ। ਤੇ ਜੱਗੀ ਫਿਰ ਕਿੰਨੇ ਕੁ ਪੈਸੇ ਆ ਬਾਈ ਇਹਦੇ?
ਬੂਟੇ ਦਾ ਬਹੱਤਰ ਹਜ਼ਾਰ ਰੁਪਇਆ ਬਾਈ ਆਪਾਂ ਲੈਣਾ ਤੇ ਸੌ ਰੁਪਇਆ ਛੋੜ ਹੀ ਹੋ ਬਾਈ ਉਹਦੇ ਵਿੱਚੋਂ ਬਸ।
ਚੰਗਿਆਂ ਚੋਂ ਆ ਗਈ ਹੈ ਨਾ ਬਾਕੀ ਦੀ ਗੱਲ।
ਹਾਂ, ਪਚੱਤਰ ਜ਼ੀਰੋ ਇਕਿਆਸੀ ਜ਼ੀਰੋ ਸਤਾਨਵੇਂ ਪਚਾਸੀ।
ਤੇ ਨੰਬਰ ਬਾਈ ਫੇਰ ਬੋਲ ਦਿਓ। ਜ਼ੀਰੋ ਸਤਾਨਵੇਂ ਪਚਾਸੀ।
ਹਾਂ।
ਕਰ ਲਿਓ ਬਾਈ ਨਾਲ ਸੰਪਰਕ। ਸ਼ਹਿਰ ਬਠਿੰਡੇ ਤੋਂ ਵੀਡੀਓ ਕਵਰ ਕੀਤੀ ਹੈ ਜੀ। ਇੱਕ ਬੈੜ ਸੀ, ਇੱਕ ਤੁਹਾਨੂੰ ਚੈੱਕ ਕਰਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ।